ਹਾਂਜੀ ਕਿਸਾਨ ਵੀਰੋ, ਆਪਾਂ ਚੱਲੇ ਆਂ ਜੀ ਅੱਜ ਪਿੰਡ ਲੰਡੇ, ਜੋ ਕਿ ਮੋਗੇ ਜ਼ਿਲ੍ਹੇ ਦਾ ਪਿੰਡ ਆ ਜੀ, ਨੇੜੇ ਸਮਾਲਸਰ। ਉੱਥੇ ਮੋਟਰ ਡਿੱਗ ਪਈ ਜੀ ਬੋਰ ਦੇ ਵਿੱਚ ਤੇ ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ ਵੀ ਕੀ ਗੱਲ ਹੋਈ ਹੈ ਜੀ। ਹਾਂਜੀ, ਇਹ ਮੋਟਰ ਕੱਢਣ ਚੱਲੇ ਆਂ ਜੀ ਆਪਾਂ, ਜੋ ਆਪਣੇ ਗੁਰਸ਼ੇਰ ਸਿੰਘ ਜੀ ਕਪੂਰਿਆਂ ਤੋਂ ਫਾਰਮਰ ਬੰਦੇ ਪੇਜ ਆ ਜਿਨ੍ਹਾਂ ਦਾ ਜੀ ਫੇਸਬੁੱਕ ਤੇ, ਉਹਨਾਂ ਦੇ ਮਾਮਾ ਜੀ ਦੇ ਖੇਤ ਵਿੱਚ ਚੱਲੇ ਆਂ ਜੀ ਅੱਜ ਆਪਾਂ, ਸਰਦਾਰ ਬਲਦੇਵ ਸਿੰਘ ਜੀ ਬਰਾੜ। ਤੇ ਆਪਾਂ ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ ਵੀ ਕੀ ਗੱਲ ਹੋਈ ਜੀ, ਕਿਵੇਂ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗੀ ਆ। ਬਾਕੀ ਜਿੰਨੇ ਵੀ ਕੋਈ ਵੀ, ਚਾਹੇ ਕੋਈ ਲੋਹੇ ਦੀਆਂ ਡਿਲੀਵਰੀਆਂ ਪਾਉਂਦਾ ਜੀ, ਚਾਹੇ ਕੋਈ ਪਲਾਸਟਿਕ, ਆਪਾਂ ਤੁਹਾਨੂੰ ਉਹਦੇ ਫਾਇਦੇ ਤੇ ਨੁਕਸਾਨ ਨਾਲ ਦੀ ਨਾਲ ਦੱਸਦੇ ਰਹਿੰਦੇ ਆ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਪਿੰਡ ਲੰਡੇ ਤੇ ਭੋਲੇ ਵੀਰੇ ਹੁਣਾਂ ਦੇ ਖੇਤ ਵਿੱਚ ਆਪਾਂ ਪਹੁੰਚੇ ਹਾਂ ਜੀ। ਤੇ ਇੱਥੇ 9 ਇੰਚੀ ਬੋਰ ਆ ਜੀ, ਜੋ ਕਿ 200 ਫੁੱਟ ਡੂੰਘਾ, 3 ਇੰਚੀ ਡਿਲੀਵਰੀ ਪਾਈ ਹੋਈ ਸੀਗੀ, ਨਾਲ ਸਿੰਗਲ ਫੇਸ ਮੋਟਰ ਪਾਈ ਹੋਈ ਸੀ। ਡਿਲੀਵਰੀ ਟੁੱਟਣ ਦਾ ਵੀ ਤੁਹਾਨੂੰ ਸਾਰਾ ਕਾਰਨ ਦੱਸਾਂਗੇ ਜੀ। ਪਲਾਸਟਿਕ ਦੀ ਡਿਲੀਵਰੀ ਟੁੱਟ ਕੇ ਮੋਟਰ ਡਿੱਗ ਪਈ ਸੀ ਤੇ ਮੋਟਰ ਕੱਢਣ ਲਈ ਪਹਿਲਾਂ ਆਪਾਂ ਨੂੰ ਬੋਰ ਦੇ ਵਿੱਚ ਸਿੰਗਲ ਫੇਸ ਮੋਟਰ ਪਾਈ ਸੀ, ਉਹ ਆਪਾਂ ਕੱਢ ਕੇ ਬਾਹਰ ਤੇ ਉਦੋਂ ਬਾਅਦ ਆਪਾਂ ਲੱਗਾਂਗੇ ਮੋਟਰ ਕੱਢਣ, ਕਿਉਂਕਿ ਉਹ ਜਦੋਂ ਥੱਲਿਓਂ ਆਪਾਂ ਮੋਟਰ ਕੱਢਣੀ ਸੀ, ਉਹ ਮੋਟਰ ਨਿੱਕੀ ਨੂੰ ਡਿੱਕਾ ਲਾਉਣਾ ਸੀ ਜੀ ਉਹਨੇ। ਤੇ ਮੋਟਰ ਆਪਾਂ ਕੱਢ ਰਹੇ ਹਾਂ ਜੀ, ਬੋਰ 200 ਫੁੱਟ ਡੂੰਘਾ ਸੀਗਾ ਤੇ ਡਿੱਗਣ ਦਾ ਕਾਰਨ ਇਹ ਬਣ ਗਿਆ ਜੀ, ਬੋਰ ਥੋੜ੍ਹਾ ਜਿਹਾ ਧਰਤੀ ਤੋਂ ਉੱਚਾ ਸੀਗਾ ਤੇ ਸਾਈਡ ਥੋੜ੍ਹੀ ਜਿਹੀ, ਜਿਵੇਂ ਕਿ ਖੇਤ ਆ ਜਿਹੜੇ ਉਹ ਨੀਵੇਂ ਨੇ। ਬਾਈ ਜੀ ਹੁਣਾਂ ਨੇ ਪਾਣੀ ਵਾਲੀ ਟੂਬ ਮੂਹਰੇ ਲਾ ਕੇ ਜਦੋਂ ਸਾਈਡ ਤੋਂ ਲਾਈ ਤਾਂ ਉਹਦਾ ਪਾਣੀ ਵਾਲੀ ਟੂਬ ਦਾ ਭਾਰ ਬਣ ਗਿਆ ਜੀ। ਭਾਰ ਜ਼ਿਆਦਾ ਹੋਣ ਕਰਕੇ ਥੱਲੇ ਨੂੰ ਲੰਬਾਈ ਸੀਗੀ ਤੇ ਉਹਦੇ ਕਰਕੇ ਪੈਪ ਸਾਕਟ ਦੇ ਕੋਲੋਂ ਟੁੱਟ ਗਿਆ। ਅੱਗੇ ਵੀ ਆਪਾਂ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਰਹਿੰਦੇ ਹਾਂ ਜੀ ਵੀ ਜਿਹੜੇ ਵੀ ਭਰਾਵਾਂ ਨੇ ਪਲਾਸਟਿਕ ਦੀ ਡਿਲੀਵਰੀ ਪਾਉਣੀ ਹੁੰਦੀ ਆ, ਚਾਰ ਦੀ ਤੇ ਤਾਂ ਖਾਸ ਕਰਕੇ ਇੱਕ ਥੱਲੇ ਪੈਪ, ਇੱਕ ਉੱਪਰ ਪੈਪ ਪਾਇਆ ਕਰੋ ਜੀ। ਤਿੰਨ ਦੀ ਤੇ ਇੱਕ ਪੈਪ ਉੱਪਰ ਜ਼ਰੂਰ ਲੋਹੇ ਦਾ ਪਾਇਆ ਕਰੋ। ਆਹ ਵੇਖੋ ਜੀ, ਸਾਕਟ ਤੋਂ ਇਸ ਤਰ੍ਹਾਂ ਪੈਪ ਟੁੱਟ ਗਿਆ ਜੀ, ਕਿਉਂਕਿ ਉੱਪਰ ਲੋਹੇ ਦਾ ਹੀ ਕਲੈਂਪ ਹੁੰਦਾ ਜੀ, ਲੋਹੇ ਦੀ ਬੈਂਡੀ ਹੁੰਦੀ ਆ ਜਾਂ ਕੋਈ ਆਪਾਂ ਚੀਜ਼ ਬੰਨ੍ਹ ਦਿੰਦੇ ਟੂਬ ਵਗੈਰਾ, ਤਾਂ ਉਹ ਭਾਰ ਬਣ ਜਾਂਦਾ ਜੀ। ਭਾਰ ਬਣ ਜਾਂਦਾ ਕਰਕੇ ਉਹ ਪੈਪ ਸਾਕਟ ਦੇ ਕੋਲੋਂ ਪੈਪ ਟੁੱਟ ਗਿਆ, ਕਿਉਂਕਿ ਪੈਪ 3 ਇੰਚੀ ਪੈਪ ਦੇ ਵਿੱਚ ਹੁੰਦਾ ਵੀ ਕੀ ਹੈ ਜੀ, ਭਾਰ ਥੋੜ੍ਹਾ ਹੁੰਦਾ ਪੈਪ ਦਾ, 4 ਤੋਂ 5 ਕਿਲੋ ਹੀ ਭਾਰ ਹੁੰਦਾ ਜੀ ਪਲਾਸਟਿਕ ਦੀ ਡਿਲੀਵਰੀ ਦਾ। ਤੇ ਇਸ ਕਰਕੇ ਉੱਪਰ ਇੱਕ ਪੈਪ ਜ਼ਰੂਰ ਲੋਹੇ ਦਾ ਪਾਇਆ ਕਰੋ ਜੀ, ਤਾਂ ਜੋ ਆਪਣਾ ਨੁਕਸਾਨ ਨਾ ਹੋਵੇ। ਚਲੋ ਜੀ, ਆਪਾਂ ਮੋਟਰ ਕੱਢਤੀ ਆ ਬਾਹਰ ਤੇ ਕਲੈਂਪ ਦਿੱਤਾ ਜੀ ਲਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ ਵੀ ਆਪਣਾ ਕੰਮ ਬੋਰਾਂ ਦੇ ਵਿੱਚੋਂ ਡਿੱਗੀਆਂ ਤੇ ਫਸੀਆਂ ਮੋਟਰਾਂ ਕੱਢਣਾ ਹੈ ਜੀ। ਇੱਕ ਮੋਟਰਾਂ ਦੀ ਵਾਈਂਡਿੰਗ ਕਰਦੇ ਹਾਂ ਜੀ ਆਪਾਂ। ਕਿਸੇ ਵੀ ਭਰਾ ਨੂੰ ਕੋਈ ਬੋਰਾਂ ਪ੍ਰਤੀ ਕੋਈ ਦਿੱਕਤ ਹੋਵੇ ਤਾਂ ਤੁਸੀਂ ਸਾਡੇ ਆ ਨੰਬਰ ਦਿੱਤੇ ਹੋਏ ਸਕਰੀਨ ਤੇ, ਉਹਦੇ ਤੇ ਸੰਪਰਕ ਕਰ ਸਕਦੇ ਆ ਜੀ। ਬਾਕੀ ਜਿੰਨੇ ਵੀ ਭਰਾ ਆਪਣੀਆਂ ਵੀਡੀਓ ਵੇਖਦੇ ਰਹਿੰਦੇ, ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਬਾਕੀ ਜੀ ਜਿੰਨੇ ਵੀ ਭਰਾ ਆਪਣੇ ਫੇਸਬੁੱਕ ਤੇ ਪੇਜ ਵੇਖਦੇ ਹੁੰਦੇ ਜੀ, ਫੋਲੋ ਕਰ ਲਿਆ ਕਰੋ ਪੇਜ ਨੂੰ ਤੇ ਬਾਕੀ YouTube ਤੇ ਸਬਸਕ੍ਰਾਈਬ ਕਰ ਲਿਆ ਕਰੋ। ਜੇ ਸਾਡੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਸਾਡਾ ਹੌਸਲਾ ਵੱਧਦਾ ਰਹੇ ਵੀ ਸਾਡੇ ਭਰਾ ਸਾਨੂੰ ਐਪਰੀਸ਼ੀਏਟ ਕਰਦੇ ਆ ਜੀ। ਤੇ ਸਾਰੇ ਹੀ ਭਰਾਵਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।